ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, ਮਸ਼ੀਨ ਆਪਾਂ ਨੇ ਆਹ ਕੱਢ ਲਈ ਬਾਹਰ, ਕਰਦੇ ਆਂ ਇਹਦੀ ਮੱਕੀ ਲਈ ਤਿਆਰੀ, ਕਰਦੇ ਆਂ ਫੁੱਲ ਓਕੇ ਰਿਪੋਰਟਾਂ ਇਹਦੀਆਂ।
ਅੱਜ ਆਲੋਵਾਲ ਗਏ ਆ, ਜਿਹੜਾ ਸੁਪਰ ਟਰੈਕਟਰ ਲਿਆ ਪੰਜਾਹ ਪਾਵਰਾਂ ਦੇ ਡੈਕ ਲਾਉਣਾ। ਇੱਕ ਅੱਠ ਸੌ ਪਚਵੰਜਾ ਫੋਰ ਵੀ ਲਾਇਆ ਹੋਇਆ ਇਹਦੇ, ਬਾਈ ਲਾ ਰਿਹਾ ਡੈਕ। ਇਹ ਆਲੋਵਾਲ ਬੀ ਐਸ ਜੋਨੀ ਵਾਲੇ, ਆਹ ਨੰਬਰ ਹੈ ਇਹਨਾਂ ਦਾ। ਤੇ ਬਾਈ ਹੋਣੀ ਸਾਈ ਵਧਾਈ ਕਰ ਰਹੇ ਨੇ ਅੰਦਰ ਦੇਣ ਨੂੰ, ਬਾਕੀ ਉਹਦੇ ਅੰਦਰ ਟਾਕ ਚੱਲਦੀ ਆ ਉਹਨਾਂ ਦੀ। ਕੀ ਦੇਖਦੇ ਹਾਂ ਹੁਣ ਡੈਕ ਲਵਾ ਕੇ ਬਾਈ ਦਾ ਕਿੱਦਾਂ ਚੱਲਦਾ। ਪਹਿਲਾਂ ਹੀ ਡੈਕ ਲਵਾਉਣਾ ਆਪਾਂ। ਆ ਗਿਆ ਮਨਪ੍ਰੀਤ ਸੇਠ। ਵੀਰਾ ਦੇਖਦਾ ਚੈੱਕ ਕਰਕੇ ਬਾਰਾਂ ਇੰਚੀ ਸਪੀਕਰ।
ਕਮੈਂਟਾਂ 'ਚ ਦੱਸਿਓ।
ਹਾਂ ਵੀ।
ਐਡੇ ਕ ਲਵਾਈਏ ਕਿ ਐਡੇ ਲਵਾ ਦਈਏ?
ਹਾਂ।
ਛਪੰਜਾ ਵੀਹ ਤੇ
ਹਾਂ, ਜੌਂਡੀਅਰ ਜੌਂਡੀਅਰ ਤੇ ਕਿਹੜੇ ਲਾਉਣੇ ਨੇ ਫਿਰ?
ਤੇ ਫਿਰ ਦੋ ਬੜੇ ਕਰਾਂਗੇ। ਜੌਂਡੀਅਰ ਤੇ ਛੋਟੇ ਲਾਵਾਂਗੇ,
ਛੱਤੀ ਤੀਹ ਤੇ।
ਜਗ੍ਹਾ ਘੱਟ ਆ, ਉਹਦਾ ਹੋ ਸਕਦਾ ਦਸ ਇੰਚੀ ਲਾ ਕੇ ਚਾਰ ਦਈਏ।
ਛੱਤੀ ਤੀਹ ਤੇ।
ਹਾਂ, ਬੰਦਾ ਅੱਜ ਆਪਾਂ ਨਵਾਂ ਲੱਭਿਆ ਵੀਰ ਬੀ ਐਸ ਯੂਨੀ।
ਹਾਂ, ਉਹ ਖੜੇ ਨੇ।
ਦੇ ਵਿੱਚ ਕਿਸੇ ਦੇ ਨਹੀਂ ਲੱਗਿਆ ਹੋਇਆ ਟਰੈਕਟਰ।
ਹਾਂ ਪਹਿਲਾਂ
ਕੰਮ ਆਪਾਂ ਉਹੀ ਕਰਨਾ ਜਿਹੜਾ ਆਪਾਂ ਕੋਈ ਕਰਦਾ ਨਹੀਂ।
ਹਾਂ।
ਠੀਕ ਆ, ਦਿਖਾ ਦੇ ਵੀਰ ਦੀ ਦੁਕਾਨ ਤੇ ਰੋਡ ਰੂਟ ਦੱਸ ਦੇ ਸਾਰਾ।
ਦੁਕਾਨ ਦੱਸਤੀ, ਉਹ ਸਾਹਮਣੇ ਨੰਬਰ ਆ ਵੀਰ ਉਹਨਾਂ ਦਾ। ਚੱਲ।
ਸਵਰਾਜ ਤੇ ਲੱਗਦਾ ਅੱਠ ਸੌ ਪਚਵੰਜਾ ਤੇ। ਪੁੱਛ ਲੈ ਵੀਰ ਨੂੰ ਕਿੰਨੇ ਦਾ।
ਜੀ ਆ ਵੀਰ ਹੋਣੀ ਨੇ ਬੀ ਐਸ ਜੋਨੀ ਵਾਲੇ, ਇਹ ਦੱਸਣੇ ਕਿੰਨੇ ਦਾ ਲਾਇਆ ਜੀ ਬਕਸਾ ਇਹ?
ਬੱਤੀ ਹਜ਼ਾਰ ਦਾ ਲੱਗਦਾ ਜੀ। ਤਿੰਨ ਸਬਵੂਫਰ ਨੇ, ਨੌ ਸਪੀਕਰ ਨੇ, ਛੇ ਇੰਚ।
ਅੱਛਾ ਜੀ, ਅੱਛਾ।
ਫੁੱਲ ਬੇਸ ਹੈ, ਹੈਵੀ ਚੱਕ।
ਠੀਕ ਹੈ, ਠੀਕ ਹੈ ਜੀ। ਇਹ ਬੱਤੀ ਹਜ਼ਾਰ ਦਾ, ਤਿੰਨ ਵੂਫਰ, ਨੌ ਸਪੀਕਰ ਨੇ। ਹੁਣ ਬਾਈ ਉਹਨਾਂ ਨਾਲ ਆਪਾਂ ਵੀ ਜੁੜੇ ਆ, ਆਪਣੇ ਵੀ ਕਈ ਟਰੈਕਟਰਾਂ ਤੇ ਲਵਾਉਣੇ ਵਾਲਾ ਫਿਰ ਲਵਾਉਣੇ ਆ। ਦੇਖਦੇ ਆ, ਬਾਈ ਕਹਿੰਦਾ ਐਨ ਸਿਰਾ ਗੱਲਬਾਤ ਕਰਾਉਂਗਾ। ਬਾਈ ਨੇ ਸਾਈਡ ਤੇ ਬੱਤੀ ਵੀ ਲਵਾਉਣੀ ਆ, ਮੈਨੂੰ ਲੱਗਦਾ ਜਗ੍ਹਾ ਤਾਂ ਛੱਡੀ ਆ।
ਛਤਰੀ ਵੀ ਉਰੀ ਲਾਈ ਆ।
ਨਹੀਂ ਨਹੀਂ।
ਮੌਸਮ ਹੋ ਗਿਆ ਖਰਾਬ, ਦੇਖੋ ਤੁਹਾਡੇ ਸਾਹਮਣੇ ਆ, ਬਹੁਤ ਜ਼ਿਆਦਾ ਹਵਾ। ਏਰੀਆ ਦੇਖੋ, ਆਪਾਂ ਫਿਰਦੇ ਆ ਸ਼ੌਂਕੀ ਸੂਏ ਵਾਲੇ ਰੋਡ ਦੇ ਉੱਤੇ, ਸਾਰੇ ਕਿਤੇ ਬੱਦਲ। ਚੈੱਕ ਆਹ ਦੇਖੋ ਇੱਧਰ ਮੌਸਮ।
ਇਹ ਪਾਉਂਦਾ ਵੇਟ ਜ਼ਿਮੀਦਾਰ ਭਰਾ ਏ, ਉਹਦੇ ਕੋਲ ਚੱਲੇ ਆ। ਜਿਹੜੇ ਟਰੈਕਟਰਾਂ ਨੂੰ ਲੱਗਦੇ ਨੇ ਵੇਟ ਛਤਰੀਆਂ। ਜ਼ਿਮੀਦਾਰਾਂ ਦਾ ਮੁੰਡਾ ਵੀਰ, ਤੁਹਾਨੂੰ ਪਹਿਲਾਂ ਵੀ ਦੱਸਿਆ, ਬਹੁਤ ਵਧੀਆ ਕੰਮ ਕਰਦਾ। ਟਰੈਕਟਰਾਂ ਦੇ ਵੇਟ, ਛਤਰੀਆਂ, ਆਹ ਦੇਖੋ ਕਿੰਨੇ ਘੈਂਟ ਰੰਗ ਕਰਕੇ ਰੱਖਿਆ ਹੋਇਆ। ਜਿਹੋ ਜੀ ਤੁਹਾਡੇ ਮਨ ਨੂੰ ਲੱਗਦੀ ਉਹੀ ਜਿਹੀ ਡਿਜ਼ਾਈਨਿੰਗ ਦਊਗਾ ਵੀਰ। ਵੀਲ ਵਾਲੇ ਵੀ ਪਏ ਨੇ, ਚੋਬੋ ਵਾਲਾ ਪਿਆ ਚੱਦਾ। ਬੰਪਰ ਵੀ ਲਾਉਂਦਾ ਹੈਵੀ ਤੋਂ ਹੈਵੀ, ਫੁੱਲ ਗਾਰੰਟੀ ਦਿੰਦਾ ਵੀਰ ਆਪਣੇ ਕੰਮ ਦੀ, ਪੂਰੀ ਤਸੱਲੀ। ਆਹ ਪਈਆਂ ਨੇ ਛਤਰੀਆਂ।
ਪੰਜ ਪਲੇਟਾਂ ਪਵਾਏ ਪੰਜ ਪਲੇਟਾਂ ਪਵਾ
ਆਹ ਲਓ
ਮੈਂ ਆਪਣੇ ਕਿਹੜਾ ਦੇਖੀ ਲੱਗਾ ਤੀਹ ਕਿਲੋ ਦੀ ਉਹ
ਲੈਂਦੇ। ਹਾਂ, ਉਹ ਦੇਖਦੀ ਫਿਰ ਇਹ ਇਹ ਫਿਰ ਜਿਵੇਂ ਬੜੇ ਟਰੈਕਟਰ ਨੇ, ਜੇ ਬੜੇ, ਅਗਲਾ ਕਹਿੰਦਾ ਮੈਂ ਵੀ
ਦੇਖੋ ਯੋਵੋ ਦਾ ਬੰਪਰ।
ਉਹਨਾਂ ਮੂੰਹ ਦਾ ਸਾਲਾ ਸੋਹਣਾ ਭਰਿਆ ਵੀ ਲੱਗਦਾ।
ਸਾਡੀ ਤਾਂ ਯਾਰ ਅਸੀਂ ਤਾਂ ਲੋਕਾਂ ਨੂੰ ਸਮਝਾਉਂਦੇ ਥੱਕ ਗਏ ਜੀ।
ਗੱਲ ਤਾਂ ਉਹੀ ਆ ਨਾ ਵੀ ਸਾਲਾ ਤੁਸੀਂ ਪੈਸੇ ਲਾਉਂਦੇ ਹੋ।
ਮੇਰੇ ਬੰਦੇ ਕਹਿ ਦਿੰਦੇ ਹੁੰਦੇ ਨੇ ਵੀ ਸਾਨੂੰ ਵਜਨ ਜ਼ਿਆਦਾ ਆ ਬਾਈ ਜੀ, ਮਾਰ ਕੇ ਆਉਂਦਾ ਵੀ ਆਪਾਂ ਨੂੰ ਖੁੱਲੀਆਂ ਹੁੱਕਾਂ ਦੀ ਵਧੀਆ ਉਹ ਆਪਾਂ ਦਸ ਪਲੇਟਾਂ ਦੇ ਦੀਆਂ ਆਪਾਂ ਨੂੰ ਉਹ ਦਸ ਪਲੇਟਾਂ ਦੇ ਸਾਢੇ ਤਿੰਨ ਸੌ ਨੂੰ ਪੈਂਦਾ ਆਪਾਂ ਨੂੰ।
ਆਹ ਚੈਨਲ ਆ ਵੀਰ ਦਾ। ਸਪਿਨਰ ਵੀ ਪਏ ਨੇ। ਜੌਂਡੀਅਰ ਦੀ ਹੁੱਕ ਦੇਖੋ, ਜਿੱਡੀ ਮਰਜ਼ੀ ਚੌੜੀ ਟਰਾਲੀ ਪਾਓ।
ਜਦ ਬੰਦਾ ਜਿਵੇਂ ਜੁਆਇੰਟ ਰੱਖਦਾ, ਇਹਦੀ ਸੈਂਟਰ 'ਚ ਜਿਹੜੀ ਟੋਜਨ ਵਾਸਤੇ ਪਲੇਟ ਬਣਾਉਂਦੇ ਨੇ, ਵਿੱਚ ਹੁੱਕ ਪਾਈ ਵੀ ਹੁੰਦੀ ਜਿਵੇਂ ਉਹਦੇ ਵਿੱਚ ਪਾਈ ਵੀ ਆ, ਉਹਦੇ ਵਿੱਚ ਖਾਲੀ ਕੀਤੀ ਹੋਈ ਆ।
ਆਹ ਦੇਖੋ ਜੌਂਡੀਅਰ ਦੇ ਵੇਟ।
ਹਾਂ, ਵਿੱਚ ਖਾਲੀ ਕਰੀ ਵੀ ਆ ਇਹਦੀ।
ਬਾਹਰੇ ਉੱਪਰ
ਇਹ ਇਹ ਵੀ ਸੱਤਰ ਤੋਂ ਅੱਸੀ ਕਿਲੋ ਦੀ ਪਲੇਟ ਆ ਸੈਂਟਰ ਵਾਲੀ। ਇਹਦੀ ਇਹਦੀ ਸੁਣਾਈ ਬਹੁਤ ਆ, ਜਿਵੇਂ ਆਪਣੇ ਫੋਰ ਵੀਲ ਟਰੈਕਟਰ ਭਰਨਾ, ਉਹਦੀ ਵਾਸਤੇ ਫੋਰ ਵੀਲ ਟਰੈਕਟਰ ਆਪਾਂ ਭਰ ਰਹੇ ਹਾਂ ਵੇਟ ਉਹਨੂੰ ਵੀ। ਹਾਂ, ਬਾਕੀ ਜਿਹੜਾ ਇੱਕ ਤਾਂ ਬੰਦਾ ਜਿਵੇਂ ਆਪਾਂ ਨੇ ਇੱਕ ਬੰਦੇ ਨੇ
ਟਰੈਕਟਰ ਆਇਆ
ਜੀ ਕਣੀਆਂ ਲੱਗ ਗਈਆਂ ਪੈਣ ਥੋੜੀਆਂ ਮੋਟੀਆਂ। ਭੋਲੀਏ ਪਿੰਡ ਦੇ ਵਿੱਚ ਖੜੇ ਆ
ਕਹਿੰਦਾ ਸੀ, ਹੁਣ ਮੈਨੂੰ ਫਰਕ ਆ ਇਹਦੇ ਵਿੱਚ, ਇਹਨੇ ਇਹ
ਜੀ ਮਿੱਤਰੋ। ਦੋ ਸਟਾਰਟਰਾਂ ਦੀਆਂ ਲੈ ਕੇ ਤਾਰਾਂ ਕੱਟ ਕੇ, ਤਾਰਾਂ ਕੋਈ ਜ਼ਿਆਦਾ ਵੱਡੀਆਂ ਨਹੀਂ ਹੈਗੀਆਂ, ਸਿਰਫ ਤਿੰਨ ਤੋਂ ਚਾਰ ਫੁੱਟ ਆ ਲਓ। ਇਹ ਕੋਈ ਚੌਥੀ ਪੰਜਵੀਂ ਵਾਰ ਕੱਟ ਲਈਆਂ। ਆਹ ਦੇਖ ਲਓ, ਪਹਿਲੀ ਵਾਰ ਤਾਂ ਆ ਵੀ ਲੈ ਗਏ ਤੀ ਨਾਲ ਇਹ ਸਾਰਾ ਹੀ, ਤੇ ਸਾਹਮਣੇ ਵਾਲੀ ਉਹਦਾ ਵੀ, ਉਹ ਵੀ ਨਵਾਂ ਲਾਇਆ ਤੀ, ਉਹ ਗ੍ਰਿਪ ਵੀ ਲੈ ਗਏ ਤੇ ਪੱਟ ਕੇ, ਤੇ ਇੰਨੀਆਂ ਕਿ ਇਹ ਨੇ ਦੇਖ ਲਓ। ਜੇ ਮੰਨ ਲਓ ਚਾਰ ਫੁੱਟ ਅੱਠ ਫੁੱਟ ਆ ਹੋ ਗਈ ਤੇ ਉਹ ਸਿੰਗਲ ਹੈ, ਅੱਠ ਚਾਰ ਬਾਰਾਂ ਫੁੱਟ ਹੋ ਗਈ ਜਿਹੜੀ ਲੈ ਗਏ। ਕਿੱਡੀ ਕੁ ਗੱਲ ਤੀ, ਪਰ ਮੋਟਰਾਂ ਤਾਂ ਰਹਿ ਗਈਆਂ ਖੜੀਆਂ। ਮਾੜਾ ਕੀਤਾ, ਸਮਝ ਨਹੀਂ ਆਉਂਦੀ ਕੀ ਇੰਨੇ ਕੁ ਨਾਲ ਕਰ ਲੈਂਦੇ ਨੇ ਇਹ।
ਚਲਾਤੀ ਜੀ ਤਾਰਾਂ ਲਾ ਕੇ ਆਪਾਂ ਮੋਟਰ। ਆਹ ਦੇਖੋ, ਇੱਕ ਦੂਸਰੀ ਕੱਲ ਸੜ ਗਈ ਜਾਂ ਕਹਿੰਦੇ ਨੇ ਤੁਹਾਡੇ ਮੱਚ ਗਈ, ਜੋ ਵੀ ਕਹਿੰਦੇ ਨੇ, ਤੇ ਉਹ ਕੱਢੀ ਆ ਤੇ ਇੱਕ ਚੱਲਦੀ ਆ। ਗੇਟ ਵੀ ਤੋੜ ਕੇ ਗੇਟ ਵੀ ਲੈ ਕੇ ਚੱਲਦੇ ਆ, ਇਹਨੂੰ ਵੀ ਚੰਗੀ ਤਰ੍ਹਾਂ ਲਿਆਉਂਦੇ ਆ। ਆ ਨਾਲੋਂ ਕਬਜੇ ਕੁਬਜੇ ਪੱਟ ਕੇ ਤੇ ਵੈਲਡਿੰਗ ਕਰਕੇ ਤਾਰਾਂ ਲਾਤੀਆਂ ਜੀ, ਇਹਨਾਂ ਨੇ ਟੋਟੇ ਨੇ ਇਹ ਚਲਾਤੀ। ਮਿੱਤਰੋ, ਸਰੀਆ ਗਿਆ। ਲਓ ਜੀ, ਸਰੀਆ ਪਹੁੰਚ ਗਿਆ। ਜਿਹੜਾ ਬੀਮ ਬੰਨਣਾ ਥੱਲੇ, ਜੋ ਵੀ ਬੀਮ ਬੰਨਣਾ ਥੱਲੇ ਮਕਾਨ ਦੇ, ਉਹ ਸਾਰਾ ਆ ਗਿਆ ਤਿੰਨ ਇੰਚੀ ਦਾ। ਆਹ ਦੇਖੋ ਚੱਲਦਾ ਕੰਮ ਕਾਰ। ਆਹ ਦੇ ਇੱਥੇ ਕਹੀ ਵਾਲਾ ਬੰਦਾ ਲੱਗਿਆ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਦੁਬਾਰੇ ਮਿੱਟੀ ਕੱਢੀ ਆ ਭਰਤ ਤੋਂ ਬਾਅਦ। ਇਹ ਆਪਣਾ ਸੇਬ ਦਾ ਬੂਟਾ ਗ੍ਰੀਨ ਦਾ, ਦੇਖੋ ਕਿੰਨੇ ਲੱਗੇ ਹੋਏ ਨੇ ਤੇ ਬਹੁਤ ਝਾੜਦੇ ਨੇ, ਤੋਤੇ ਵੀ ਬਹੁਤ ਖਾਂਦੇ ਨੇ। ਕਰੋ ਚੈੱਕ, ਭਰਿਆ ਪਿਆ। ਤੇ ਆਹ ਐਡਾ ਕੁ ਬੂਟਾ ਅੰਬ ਦਾ, ਇਹ ਵੀ ਪੂਰਾ ਜਿੰਨਾ ਕੁ ਹੈਗਾ ਉਸ ਹਿਸਾਬ ਨਾਲ ਬਹੁਤ ਲੱਗਿਆ ਹੋਇਆ ਇਹਨੂੰ। ਆਹ ਦੇਖੋ ਉੱਪਰੇ ਪੱਕਦੇ ਨੇ ਇਹਦੇ ਵੀ, ਐਡਾ ਕੁ ਆ ਹੈਗੇ ਸੱਠ ਸੱਤਰ ਅੰਬ ਲੱਗੇ ਹੋਏ, ਕੋਈ ਜ਼ਿਆਦਾ ਨਹੀਂ ਕਿਉਂ ਕੱਦ ਵੀ ਛੋਟਾ ਹੀ ਆ ਉਸ ਹਿਸਾਬ ਨਾਲ ਨੇ। ਦੇਖੋ ਕਹਿੰਦੇ ਆਪਣੇ ਕਾਮਯਾਬ ਨਹੀਂ ਹੁੰਦਾ, ਆਪਣੇ ਕੋਈ ਪੰਜ ਤੋਂ ਛੇ ਸਾਲ ਹੋ ਗਏ ਇਹਨੂੰ ਲੱਗਿਆ ਨੂੰ, ਹਰੇਕ ਸਾਲ ਵਧੀਆ ਫਲ ਆਉਂਦਾ ਤੇ ਬੱਚੇ ਫੁੱਲ ਲੈਂਦੇ ਨੇ ਨਜ਼ਾਰੇ, ਵਧੀਆ ਟੇਸਟ ਐਨ ਪੂਰਾ ਵਧੀਆ, ਤਾਜ਼ੇ ਤਾਜ਼ੇ ਧੋ ਕੇ ਨਾਲ ਹੁੰਦੇ ਖਾਈ ਜਾਂਦੇ ਨੇ ਆਪਦਾ ਜਾਂ ਜੀ ਕੀਤਾ। ਆਹ ਦੇਖੋ ਕਿੱਡਾ ਲੱਗਿਆ ਹੋਇਆ। ਰੇਡੀਅਲ ਪਾ ਤੇ ਟਾਇਰ ਚਾਰੇ ਦੋਏ ਟਰੈਕਟਰਾਂ ਦੇ ਜਿਹੜੇ ਹੁਣ ਨਵੇਂ ਆਏ ਨੇ, ਛਪੰਜਾ ਵੀਹ ਤੇ ਬਵੰਜਾ ਦਸ। ਤੀਹ ਦੇ ਪਾਤੇ, ਇਹਦੇ ਵੀ ਨਵੇਂ ਹੀ ਪਾਤੇ, ਇਹਦੇ ਜਾਣੀ ਐਮ ਆਰ ਐਫ ਦੇ ਟਾਇਰ ਪਾਤੇ ਆਪਾਂ ਸੋਲਾਂ ਨੌ ਅਠਾਈ।
ਵਾਲੇ ਪੈ ਗਿਆ ਟਰਾਲੀ ਦੇ, ਅਠਾਰਾਂ ਮਾਡਲ ਟਰਾਲੀ ਦੇ ਆਪਣੀ ਦੇ। ਇਹ 'ਚ ਬੀ ਕੇ ਟੀ ਦੇ ਟਾਇਰ ਪਾਏ ਤੀ, ਟਿੱਪਰ ਵਾਲੇ ਟਾਇਰ ਬਹੁਤ ਮਹਿੰਗੇ ਪਾਏ ਤੀ, ਪਰ ਚੱਲੇ ਨਹੀਂ, ਚੱਲੇ ਆਏ ਨਹੀਂ ਹੈਗੇ ਵੀ ਅੰਦਰੋਂ ਤਾਰਾਂ ਛੱਡਣ ਲੱਗ ਗਏ। ਪਤਾ ਨਹੀਂ ਜਦ ਗਾਰੰਟੀ ਪੂਰੀ ਹੋ ਗਈ, ਤਿੰਨ ਕੁ ਸਾਲ ਦੀ ਗਾਰੰਟੀ ਹੁੰਦੀ ਹੈ, ਪੌਣੇ ਕੁ ਚਾਰ ਸਾਲ ਬਾਅਦ ਤਾਰਾਂ ਜਿਹੀਆਂ ਛੱਡਣ ਲੱਗ ਗਏ, ਗਾਰੰਟੀ ਲੰਘੇ ਤੇ ਫਿਰ ਉਹਦੇ ਕਰਕੇ ਆਪਾਂ ਨੂੰ ਦੁਬਾਰੇ ਨਵੇਂ ਪਾਉਣੇ ਪੈ ਗਏ। ਹੁਣ ਆਪਾਂ ਪਾਏ ਨੇ ਐਮ ਆਰ ਐਫ। ਇਹ ਆਪਣੀ ਅਠਾਰਾਂ ਮਾਡਲ ਹੈ, ਬਲਦੇਵ ਸਿੰਘ ਦੀ ਟਰਾਲੀ, ਬਹੁਤ ਜ਼ਿਆਦਾ ਵਧੀਆ ਟਰਾਲੀ ਹੈ। ਜੇ ਕਿਸੇ ਕਿਸਾਨ ਭਰਾ ਨੇ ਬਣਾਉਣੀ ਹੈ ਤਾਂ ਨੂਰ ਮਹਿਲੋਂ ਹੀ ਬਣਾਇਓ ਟਰਾਲੀ, ਬਹੁਤ ਜ਼ਿਆਦਾ ਵਧੀਆ ਤੇ ਬਹੁਤ ਵਧੀਆ ਵੱਤ, ਫੁੱਲ ਟੌਪ ਦੀ ਚੱਲਦੀ ਆ, ਪੂਰੀ ਓਕੇ ਰਿਪੋਰਟ ਹਾਲ ਤੱਕ। ਦੇਖ ਲਓ, ਅਠਾਰਾਂ ਮਾਡਲ ਹੈ, ਹੁਣ ਕੀ ਚੱਲਦਾ ਤੇ ਚੌਵੀ, ਇੱਕ ਵੀ ਟਾਂਕਾ ਨਾ ਕੋਈ ਬੈੱਡ ਨੂੰ, ਨਾ ਕਿਤੇ ਹੋਰ, ਨਾ ਕਿਤੇ ਕਰੈਕਿੰਗ, ਇੰਨੀ ਸੁੱਧ ਔਰ ਵਧੀਆ ਸਾਫ਼ ਟਰਾਲੀ ਆ। ਨਾਲ ਦਾ ਓਰੀਜਨਲ ਰੰਗ ਆ, ਦੇਖ ਲਓ। ਇਸ ਵਾਰ ਇਹਨੂੰ ਰੰਗ ਕਰਾਵਾਂਗੇ ਆਪਾਂ ਹੁਣ ਜ਼ਰੂਰ, ਮੱਕੀ ਦਾ ਸੀਜ਼ਨ ਲਾ ਕੇ।